ਜਿਹੜਾ ਸਾਧ ਸੰਗਤ ਜੀ ਸਾਡਾ ਸਰੀਰ ਬਣਿਆ, ਇਹ ਵੀ ਪੰਜਾਂ ਤੱਤਾਂ ਤੋਂ ਬਣਿਆ ਹੋਇਆ। ਤੇ ਗੁਰੂ ਨਾਨਕ ਦੇਵ ਮਹਾਰਾਜ ਨੇ ਜਿਹੜੀ ਬਖਸ਼ਿਸ਼ ਕੀਤੀ ਆ ਸਾਨੂੰ ਕੜਾਹ ਪ੍ਰਸ਼ਾਦ ਦੀ, ਇਹ ਵੀ ਪੰਜਾਂ ਤੱਤਾਂ ਤੋਂ ਪ੍ਰਸ਼ਾਦ ਬਣਦਾ। ਇਹਦੇ ਵਿੱਚ ਫਿਰ ਆਟਾ, ਘਿਓ, ਖੰਡ, ਅਗਨ ਤੇ ਜਲ, ਪੰਜੇ ਦੇਵਤੇ ਜਿਹੜੇ ਆ ਨਾ, ਉਹ ਗੁਰੂ ਨਾਨਕ ਦੇਵ ਨੇ ਹਾਜ਼ਰ ਕੀਤੇ। ਕਿਵੇਂ? ਕਹਿੰਦੇ ਜਦੋਂ ਸਿੱਧਾਂ ਦੇ ਨਾਲ ਗੋਸ਼ਟ ਹੋਈ ਆ ਨਾ, ਸਿੱਧਾਂ ਨੇ ਆਪਣੇ ਜਿਹੜੇ ਸਰੀਰ ਨੇ ਬਿਰਧਾਂ ਵਾਲੇ, ਬੁੱਢਿਆਂ ਵਾਲੇ ਕਰ ਲਏ, ਮੂੰਹ ਦੇ ਵਿੱਚ ਦੰਦ ਹੈ ਨਾ, ਤੇ ਬਿਲਕੁਲ ਬਿਰਧ ਕਰ ਲਿਆ। ਕਹਿਣ ਲੱਗੇ ਵੀ ਸਾਨੂੰ ਕੁਝ ਨਾ ਕੁਝ ਛਕਾਓ ਜੇ ਤੁਹਾਡੇ ਕੋਲ ਤਾਕਤ ਹੈ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਵੇਲੇ ਫਿਰ ਹੁਕਮ ਕੀਤਾ ਦੇਵਤਿਆਂ ਨੂੰ। ਫਿਰ ਵੇਖੋ ਘਿਓ, ਆਟਾ, ਖੰਡ, ਜਲ ਤੇ ਅਗਨ ਪੰਜਾਂ ਨੂੰ ਸਦਕੇ ਇਹਨਾਂ ਪੰਜਾਂ ਦੇ ਨਾਲ ਦਿਆਗ ਦੇਗ ਤਿਆਰ ਹੋਈ। ਉਹ ਫਿਰ ਭਾਵੇਂ ਖੁਸ਼ੀ ਦਾ ਸਮਾਂ ਚਾਹੇ ਗਮੀ ਦਾ ਸਮਾਂ ਹੁੰਦਾ, ਹਰ ਸਿੱਖ ਜਿਹੜਾ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਤੇ ਫਿਰ ਇਹ ਜਿਹੜਾ ਪ੍ਰੋਗਰਾਮ ਕਰਦਾ, ਚਾਹੇ ਗਮੀ ਦਾ ਚਾਹੇ ਖੁਸ਼ੀ ਦਾ ਹੈ।